ਬੈਰਾਜ ਪ੍ਰੋਜੈਕਟ ਦੇ ਕੰਮ ਦੇ ਚਲਦੇ ਪਿਛਲੇ ਲੰਬੇ ਸਮੇਂ ਤੋਂ ਜ਼ਿਲ੍ਹੇ ਦੀਆਂ ਨਹਿਰਾਂ 'ਚ ਪਾਣੀ ਨਹੀਂ ਛੱਡਿਆ ਗਿਆ ਸੀ, ਜਿਸ ਵਜ੍ਹਾ ਨਾਲ ਜ਼ਿਲ੍ਹੇ ਦੀਆਂ ਜ਼ਿਆਦਾਤਰ ਨਹਿਰਾਂ ਸੁੱਕੀਆਂ ਪਈਆਂ ਹੋਈਆਂ ਸਨ। ਪਰ ਅੱਜ ਜਦ ਰਣਜੀਤ ਸਾਗਰ ਡੈਮ ਵੱਲੋਂ ਪਾਣੀ ਛੱਡਿਆ ਗਿਆ ਤਾਂ ਪਾਣੀ ਦੇ ਵਹਾਅ ਨਾਲ ਇੱਕ ਲਾਸ਼ UBDC ਨਹਿਰ 'ਚ ਤੈਰਦੀ ਹੋਈ ਸੁਜਾਨਪੁਰ ਦੇ ਪੁਲ ਨੰਬਰ 5 ਨੇੜੇ ਪਹੁੰਚੀ, ਜਿੱਥੇ ਸਥਾਨਕ ਲੋਕਾਂ ਵੱਲੋਂ ਉਸ ਲਾਸ਼ ਨੂੰ ਪਾਣੀ ਤੋਂ ਬਾਹਰ ਕੱਢ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਦੇ ਬਾਅਦ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਤਫਤੀਸ਼ ਸ਼ੁਰੂ ਕਰ ਦਿੱਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੁਲਾਜ਼ਮਾਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸੁਜਾਨਪੁਰ ਪੁਲ ਨੰਬਰ 5 ਨੇੜੇ ਨਹਿਰ 'ਚ ਇੱਕ ਲਾਸ਼ ਮਿਲੀ ਹੈ, ਜਿਸ ਦੇ ਚਲਦੇ ਜਦ ਮੌਕੇ ਤੇ ਪਹੁੰਚੇ ਤਾਂ ਲਾਸ਼ ਦੀ ਤਫਤੀਸ਼ ਨਹੀਂ ਹੋ ਸਕੀ। ਉਹਨਾਂ ਕਿਹਾ ਕਿ ਲਾਸ਼ ਦੀ ਜੇਬ ਤੋਂ ਇੱਕ ਮੋਬਾਈਲ ਮਿਲਿਆ ਹੈ, ਜਿਸ ਦੀ ਮਦਦ ਨਾਲ ਵਾਰਸਾਂ ਤੱਕ ਪਹੁੰਚਿਆ ਜਾ ਸਕੇਗਾ। ਉਹਨਾਂ ਕਿਹਾ ਕਿ ਫਿਲਹਾਲ 72 ਘੰਟੇ ਲਈ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੇ ਡੈੱਡ ਹਾਊਸ 'ਚ ਰੱਖਿਆ ਗਿਆ ਹੈ।
ਮੈਂ ਨਰੇਸ਼ ਕੁਮਾਰ ਐਸਆਈ ਥਾਣਾ ਸੁਜਾਨਪੁਰ ਜੀ। ਤੇ ਥਾਣੇ ਹਾਜ਼ਰ ਸੀ ਤੇ ਸਾਨੂੰ ਇਤਲਾਹ ਮਿਲੀ ਹੈ ਵੀ ਕਿ ਕੋਈ ਡੈੱਡ ਬੋਡੀ ਇੱਥੇ ਨਹਿਰ ਦੇ ਵਿੱਚ ਪਾਣੀ ਛੱਡਿਆ ਤੇ ਡੈੱਡ ਬੋਡੀ ਆਈ ਹੈ ਜੋ ਪਬਲਿਕ ਨੇ ਬਾਹਰ ਕੱਢ ਕੇ ਰੱਖੀ ਹੈ। ਤੇ ਉਹ ਆਇਆ ਹੁਣ ਅਜੇ ਸ਼ਨਾਖਤ ਨਹੀਂ ਹੋਈ ਤੇ ਵੈਰੀਫਾਈ ਕਰਦੇ ਪਏ ਆ।
ਕੋਈ ਡਾਕੂਮੈਂਟ ਵਗੈਰਾ ਮਿਲਿਆ ਜੀ ਇੱਥੇ?
ਡਾਕੂਮੈਂਟ ਕੋਈ ਨਹੀਂ, ਇੱਕ ਮੋਬਾਈਲ ਹੈਗਾ ਆਪਣੇ ਸੈਮਸੰਗ ਦਾ ਇਹਨਾਂ ਕੋਲ, ਪਾਣੀ 'ਚ ਡੁੱਬਿਆ।
ਜੀ।
ਤੇ ਸ਼ਾਇਦ ਉਹ 'ਚੋਂ ਕੋਈ ਸਿਮ ਵਗੈਰਾ ਕੋਈ ਬਾਹਰ ਕੱਢ ਕੇ ਤੇ ਕੋਈ ਸਾਨੂੰ ਕਨੈਕਟ ਮਿਲ ਜਾਵੇ। ਹਾਂਜੀ।
ਹੁਣ ਡੈੱਡ ਬੋਡੀ ਡੈੱਡ ਹਾਊਸ ਰੱਖੀ ਜਾਵੇਗੀ?
ਡੈੱਡ ਬੋਡੀ ਆਪਾਂ ਡੈੱਡ ਹਾਊਸ 'ਚ ਰੱਖਾਂਗੇ ਸ਼ਨਾਖਤ ਲਈ ਜੀ। ਹਾਂਜੀ ਹਾਂਜੀ, ਜੇ ਵਾਰਸ ਕੋਈ ਮਿਲ ਗਿਆ ਤੇ ਫਿਰ ਦੇਖਦੇ ਹਾਂ।
ਠੀਕ ਹੈ।
ਕਿੰਨੇ ਦੇਰ ਤੱਕ ਰੱਖੀ ਜਾਈ ਹੈ?
ਇਹ 72 ਘੰਟੇ ਲਈ ਰੱਖੀ ਜਾਂਦੀ ਹੈ, ਪਰ ਚਲੋ ਸਾਨੂੰ ਕਨੈਕਟ ਮਿਲ ਹੀ ਜਾਣਾ ਕੋਈ ਨਾ ਕੋਈ, ਇਹਦਾ ਮੋਬਾਈਲ ਤੋਂ ਸਾਨੂੰ ਪਤਾ ਲੱਗ ਜਾਏਗਾ।